ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਜਿਸ ਟੌਪਿਕ ਤੇ ਅਸੀਂ ਗੱਲ ਕਰ ਰਹੇ ਕਰਨ ਜਾ ਰਹੇ ਹਾਂ, ਉਹ ਹੈ ਦੁੱਧ ਦੇ ਬਦਲੇ ਦੇ ਵਿੱਚ ਦਿੱਤੀ ਗਈ ਰੂਹ ਕੰਬਾਊ ਸਜ਼ਾ। ਦੁਨੀਆ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਦੀ ਉਦਾਹਰਣ ਕਿਤੇ ਨਹੀਂ ਮਿਲੇਗੀ ਕਿ ਕਿਸੇ ਨੂੰ ਦੁੱਧ ਪਿਲਾਉਣ ਦੇ ਬਦਲੇ ਦੇ ਵਿੱਚ ਦੁੱਧ ਪਿਲਾਉਣ ਵਾਲੇ ਵਿਅਕਤੀ ਦੇ ਸਾਰੇ ਪਰਿਵਾਰ ਨੂੰ ਹੀ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਹੋਵੇ। ਆਖਰ ਉਹ ਵਿਅਕਤੀ ਕੌਣ ਸੀ ਤੇ ਕਿਹੜੇ ਵਿਅਕਤੀ ਨੇ ਉਹਦੀ ਚੁਗਲੀ ਕੀਤੀ ਕਿ ਉਸ ਨੂੰ ਇਹ ਸਜ਼ਾ ਦਵਾਈ, ਇਹਦੇ ਬਾਰੇ ਚ ਅਸੀਂ ਵਿਸਥਾਰ ਸਹਿਤ ਗੱਲ ਕਰਾਂਗੇ। ਛੋਟੇ ਸਾਹਿਬਜ਼ਾਦਿਆਂ ਬਾਰੇ, ਮਾਤਾ ਗੁਜਰੀ ਜੀ ਬਾਰੇ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ, ਕਿੱਥੋਂ ਕੈਦ ਕਰਵਾਇਆ ਗਿਆ ਤੇ ਸਜ਼ਾ ਵੀ ਉਹ ਦਿੱਤੀ ਗਈ ਕਿ ਦੁਨੀਆ ਦੇ ਵਿੱਚ ਇਹੋ ਜਿਹੀ ਸਜ਼ਾ ਕਿਸੇ ਨੂੰ ਨਹੀਂ ਮਿਲੀ, ਨਾ ਹੀ ਦਿੱਤੀ ਜਾਏਗੀ। ਛੋਟੇ ਸਾਹਿਬਜ਼ਾਦੇ ਆਪਣੇ ਧਰਮ ਤੋਂ ਨਹੀਂ ਡੋਲੇ। ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ, ਤਾਂ ਉਸ ਸਮੇਂ ਸਰਹੰਦ ਦੇ ਵਿੱਚ ਹੀ ਮੋਤੀ ਰਾਮ ਮਹਿਰਾ ਨਾਂ ਦਾ ਵਿਅਕਤੀ ਮੁਗਲਾਂ ਦੇ ਕੈਦਖਾਨੇ ਦੇ ਵਿੱਚ ਰੋਟੀ ਵਰਤਾਉਣ ਦਾ ਕੰਮ ਕਰਦਾ ਸੀ। ਕੈਦੀਆਂ ਨੂੰ ਉਹ ਰੋਟੀ ਖਵਾਉਂਦਾ ਸੀ ਤੇ ਉਹਦਾ ਇੱਕ ਹੋਰ ਸਾਥੀ ਸੀ ਪਰਮਾ, ਉਹ ਰਸੋਈਆ ਸੀ। ਹਰ ਰੋਜ਼ ਕੈਦੀਆਂ ਨੂੰ ਖਾਣਾ ਖਵਾਇਆ ਜਾਂਦਾ ਹੈ, ਪਰ ਇੱਕ ਦਿਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਗਏ, ਤਾਂ ਉਸ ਸਮੇਂ ਜੇਲਰ ਨੇ ਮੋਤੀ ਰਾਮ ਮਹਿਰਾ ਨੂੰ ਕਿਹਾ ਕਿ ਅੱਜ ਨਵੇਂ ਕੈਦੀ ਆਏ ਹਨ, ਉਹਨਾਂ ਨੂੰ ਵੀ ਖਾਣਾ ਖਵਾਉਣਾ ਹੈ। ਮੋਤੀ ਰਾਮ ਮਹਿਰਾ ਦੂਜੇ ਕੈਦੀਆਂ ਦੀ ਤਰ੍ਹਾਂ ਹੀ ਖਾਣਾ ਤਿਆਰ ਕਰਕੇ ਜਦੋਂ ਠੰਡੇ ਬੁਰਜ ਦੇ ਵਿੱਚ ਗਿਆ, ਉੱਥੇ ਘੁੱਪ ਹਨੇਰਾ ਸੀ। ਉਸ ਨੇ ਥੋੜ੍ਹਾ ਚਾਨਣ ਕੀਤਾ ਤਾਂ ਉਸ ਦੀ ਨਜ਼ਰ ਪਈ ਕਿ ਛੋਟੇ-ਛੋਟੇ ਬੱਚੇ, ਜਿਨ੍ਹਾਂ ਦੀ ਉਮਰ ਬਹੁਤ ਥੋੜ੍ਹੀ ਹੈ, ਤੇ ਨਾਲ ਉਹਨਾਂ ਦੇ ਇੱਕ ਬਜ਼ੁਰਗ ਮਾਤਾ ਜੀ ਹਨ। ਜਦੋਂ ਦੇਖਿਆ ਕਿ ਇਹ ਤੇ ਮਾਤਾ ਗੁਜਰੀ ਜੀ ਹਨ, ਇਹ ਤੇ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਹਨ, ਤਾਂ ਮੋਤੀ ਰਾਮ ਮਹਿਰਾ ਭੌਂ ਚੱਕਾ ਰਹਿ ਗਿਆ ਕਿ ਇਹ ਕੀ ਹੋਇਆ।
ਖਾਣਾ ਮਾਤਾ ਜੀ ਨੂੰ ਖਾਣ ਦੇ ਲਈ, ਬੱਚਿਆਂ ਨੂੰ ਖਿਲਾਉਣ ਦੇ ਲਈ ਦਿੱਤਾ ਗਿਆ, ਪਰ ਮਾਤਾ ਜੀ ਨੇ ਖਾਣਾ ਨਹੀਂ ਖਾਧਾ ਕਿ ਇਹ ਤਾਂ ਪਾਪੀਆਂ ਦਾ ਖਾਣਾ ਹੈ, ਅਸੀਂ ਨਹੀਂ ਖਾਣਾ। ਖਾਣਾ ਵਾਪਸ ਮੁੜ ਗਿਆ। ਮੋਤੀ ਰਾਮ ਮਹਿਰਾ ਆਪਣੇ ਘਰ ਜਾਂਦਾ ਹੈ। ਉੱਥੇ ਜਾ ਕੇ ਆਪਣੀ ਪਤਨੀ ਨੂੰ ਬੇਨਤੀ ਕਰਦਾ ਹੈ ਕਿ ਖਾਣਾ ਤਿਆਰ ਕੀਤਾ ਜਾਏ, ਦੁੱਧ ਦਿੱਤਾ ਜਾਏ ਤੇ ਕੁਝ ਸੋਨੇ ਦੇ ਗਹਿਣੇ ਜਿਹੜੇ ਹੈਗੇ ਆ ਤੇ ਪੈਸੇ ਵੀ ਮੈਨੂੰ ਦਿੱਤੇ ਜਾਣ, ਕਿਉਂਕਿ ਮੋਤੀ ਰਾਮ ਮਹਿਰਾ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਕਿਲ੍ਹੇ ਦੇ ਅੰਦਰ ਖਾਣਾ ਪਹੁੰਚਾਉਣਾ ਕਿੰਨਾ ਔਖਾ ਹੈ। ਜੇ ਉਹ ਖਾਣਾ ਲੈ ਵੀ ਗਿਆ ਘਰ ਤੋਂ ਤਾਂ ਅੰਦਰ ਪਹੁੰਚਾਇਆ ਨਹੀਂ ਜਾ ਸਕਦਾ। ਇਸ ਲਈ ਉਸ ਨੇ ਪੈਸੇ ਦਾ ਇੰਤਜ਼ਾਮ ਕੀਤਾ, ਆਪਣੀ ਪਤਨੀ ਤੋਂ ਪੈਸੇ ਲਏ, ਉਸ ਦੇ ਗਹਿਣੇ ਲਏ, ਇਸ ਤਰ੍ਹਾਂ ਦੇ ਨਾਲ ਕੁਝ ਸੁੱਕੇ ਮੇਵੇ ਅਤੇ ਦੁੱਧ ਲੈ ਕੇ ਉਹ ਘਰਾਂ ਤੋਂ ਆਇਆ। ਮਾਤਾ ਜੀ ਨੂੰ ਜਦੋਂ ਉਸਨੇ ਭੇਟਾ ਕੀਤਾ ਤਾਂ ਕਿਹਾ ਕਿ ਮੈਂ ਇਹ ਘਰ ਤੋਂ ਲੈ ਕੇ ਆਇਆ ਹਾਂ। ਮਾਤਾ ਜੀ ਨੇ ਕਿਹਾ ਕਿ ਤੈਨੂੰ ਡਰ ਨਹੀਂ ਲੱਗਦਾ, ਜੇ ਸੂਬੇ ਨੂੰ ਪਤਾ ਲੱਗ ਗਿਆ ਉਹ ਤੈਨੂੰ ਕਿੰਨੀ ਭਿਆਨਕ ਸਜ਼ਾ ਦੇਵੇਗਾ। ਤਾਂ ਮੋਤੀ ਰਾਮ ਮਹਿਰਾ ਨੇ ਕਿਹਾ ਕਿ ਸਜ਼ਾ ਤਾਂ ਜੋ ਮਿਲੇਗੀ, ਪਰ ਇਹ ਬੱਚਿਆਂ ਦਾ ਦਰਦ ਜੋ ਭੁੱਖੇ ਹਨ ਮੈਂ ਕਿਵੇਂ ਬਰਦਾਸ਼ਤ ਕਰ ਸਕਦਾ ਹਾਂ। ਇਸ ਤਰ੍ਹਾਂ ਦੇ ਨਾਲ ਉਹ ਦੁੱਧ ਜਿਹੜਾ ਹੈਗਾ ਬੱਚਿਆਂ ਨੂੰ ਪਿਲਾਇਆ ਗਿਆ ਤੇ ਬੱਚਿਆਂ ਨੇ ਵੀ ਠੰਡ ਦੇ ਵਿੱਚ ਗਰਮ ਦੁੱਧ ਪੀ ਕੇ ਅਤੇ ਮਾਤਾ ਜੀ ਨੇ ਰਾਹਤ ਮਹਿਸੂਸ ਕੀਤੀ। ਪਰ ਇਹ ਤਿੰਨ ਦਿਨ ਦੀ ਸਜ਼ਾ ਜਿਹੜੀ ਸੀ, ਜੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਕੈਦ ਰਹੇ, ਬਹੁਤ ਹੀ ਰੂਹ ਕੰਬਾਊ ਸਜ਼ਾ ਸੀ। ਅੱਤ ਦੀ ਸਰਦੀ, ਕੱਪੜੇ ਨਹੀਂ ਦਿੱਤੇ ਗਏ, ਖਾਣ ਨੂੰ ਨਹੀਂ ਦਿੱਤਾ ਗਿਆ, ਤਾਂ ਉਸ ਸਮੇਂ ਦੇ ਵਿੱਚ ਮੋਤੀ ਰਾਮ ਮਹਿਰਾ ਦੁਆਰਾ ਪਿਲਾਇਆ ਗਿਆ ਦੁੱਧ ਇੱਕ ਬਹੁਤ ਵੱਡੀ ਸੇਵਾ ਸੀ ਜੋ ਉਸਨੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਜੀ ਦੀ ਕੀਤੀ। ਹੁਣ ਇਹ ਮੋਤੀ ਰਾਮ ਮਹਿਰਾ ਹੈ ਕੌਣ ਸੀ? ਇਹਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਸਰਹੰਦ ਦਾ ਜਾਂ ਉਹਦੇ ਨੇੜੇ ਪਿੰਡ ਹੈ ਸੰਗਤਪੁਰ ਸੋਢੀਆਂ, ਇਹ ਉੱਥੋਂ ਦਾ ਨਿਵਾਸੀ ਸੀਗਾ। ਐਗਜ਼ੈਕਟ ਤੇ ਇਹਦੇ ਬਾਰੇ ਕੋਈ ਜ਼ਿਆਦਾ ਪਤਾ ਨਹੀਂ ਹੈ, ਪਰ ਇੰਨਾ ਕੁ ਹੈ ਕਿ ਉੱਥੋਂ ਦਾ ਹੀ ਇਹ ਨਿਵਾਸੀ ਸੀ। ਇਹਦੀ ਮਾਤਾ ਜਿਹੜੀ ਸੀਗੀ ਉਹਦਾ ਨਾਮ ਸੀ ਲੱਧੋ, ਲੱਧੋ ਜੀ, ਅਤੇ ਪਿਤਾ ਦਾ ਨਾਮ ਸੀ ਹਰੇ ਰਾਮ, ਅਤੇ ਇਹਦੀ ਇੱਕ ਪਤਨੀ ਸੀਗੀ, ਉਹਦਾ ਨਾਮ ਸੀ ਭੋਲੀ, ਤੇ ਸੱਤ ਕੁ ਸਾਲ ਦਾ ਇਹਦਾ ਇੱਕ ਬੇਟਾ ਵੀ ਸੀ। ਹੁਣ ਇਹ ਦੁੱਧ ਪਿਲਾ ਦਿੱਤਾ ਗਿਆ। ਦੁੱਧ ਪਿਲਾਉਣ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਤੇਰਾਂ ਪੋਹ ਨੂੰ ਬਹੁਤ ਹੀ ਭਿਆਨਕ ਸਜ਼ਾ ਜਿਹੜੀ ਹੈਗੀ ਹੈ ਸੂਬੇ ਸਰਹੰਦ ਦੁਆਰਾ ਦਿੱਤੀ ਗਈ। ਜਿੰਦਾ ਦੀਵਾਰਾਂ ਦੇ ਵਿੱਚ ਚਿਣਾ ਦਿੱਤਾ ਗਿਆ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਜਿਹੜੀਆਂ ਸੀਗੀਆਂ ਅਤੇ ਮਾਤਾ ਗੁਜਰੀ ਜੀ ਦਾ ਜਿਹੜਾ ਸਰੀਰ ਸੀਗਾ, ਕਿਉਂਕਿ ਉਹ ਵੀ ਸਰੀਰ ਆਪਣਾ ਛੱਡ ਗਏ ਸਨ, ਸਾਥ ਛੱਡ ਗਏ ਸਨ, ਤੇ ਉਹਨਾਂ ਦੇ ਸਰੀਰ ਨੂੰ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਨਾਲ ਹੀ ਹੰਸਲਾ ਨਦੀ ਦੇ ਵਿੱਚ ਸੁੱਟ ਦਿੱਤਾ ਗਿਆ ਤਾਂ ਕਿ ਉੱਥੇ ਉਹਨਾਂ ਦੀ ਬੇਅਦਬੀ ਹੋ ਸਕੇ, ਜਾਨਵਰ ਜਿਹੜੇ ਹੈਗੇ ਉਹਨਾਂ ਨੂੰ ਨੋਚ-ਨੋਚ ਕੇ ਖਾਣ। ਦੀਵਾਨ ਟੋਡਰਮਲ ਦੁਆਰਾ ਆਲੇ ਦੁਆਲੇ ਸਿੱਖਾਂ ਦੇ ਨਾਲ ਗੱਲਬਾਤ ਕਰਕੇ, ਸੂਬੇ ਦੇ ਨਾਲ ਗੱਲਬਾਤ ਕਰਕੇ ਇਹ ਪਿੰਡ ਅੱਤੇ ਵਾਲੇ ਦੀ ਜ਼ਮੀਨ ਜਿਹੜੀ ਹੈਗੀ ਹੈ, ਇਸ ਨੂੰ ਮੁੱਲ ਖਰੀਦਿਆ ਗਿਆ। ਇਹਦੇ ਬਦਲੇ 'ਚ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਜਿਹੜੀਆਂ ਸੀਗੀਆਂ ਦਿੱਤੀਆਂ ਗਈਆਂ। ਹੁਣ ਇੱਥੇ ਕਿਹਾ ਜਾਂਦਾ ਹੈ ਕਿ ਟੋਡਰਮਲ ਦੇ ਲਈ ਲੱਕੜਾਂ ਦੀ ਜਿਹੜੀ ਵਿਵਸਥਾ ਕਰਵਾਈ ਗਈ ਸੀ, ਉਹ ਲੱਕੜਾਂ ਦੀ ਵਿਵਸਥਾ ਭਾਈ ਮੋਤੀ ਰਾਮ ਮਹਿਰਾ ਦੁਆਰਾ ਹੀ ਕਰਵਾਈ ਗਈ ਸੀ, ਕਿਉਂਕਿ ਮੋਤੀ ਰਾਮ ਮਹਿਰਾ ਜਿਹੜਾ ਸੀਗਾ ਉਹਦੀ ਆਲੇ ਦੁਆਲੇ ਕਾਫੀ ਜ਼ਿਆਦਾ ਲੋਕਾਂ ਨਾਲ ਜਾਣ ਪਛਾਣ ਸੀ ਤੇ ਉਹ ਉਸ ਨੇ ਹੀ ਇੱਕ ਚੌਧਰੀ ਅੱਤੇ ਖਾਂ ਸੀ, ਜਿਹਦੇ ਨਾਂ ਤੇ ਅੱਤੇ ਵਾਲੀ ਪਿੰਡ ਪਰ ਪਿਆ ਹੋਇਆ ਹੈ, ਤਾਂ ਇੱਕ ਗੱਡਾ ਲੱਕੜਾਂ ਦਾ ਚੌਧਰੀ ਅੱਤੇ ਖਾਂ ਤੋਂ ਲਿਆ ਤੇ ਫੇਰ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਹੁਣ ਇੱਥੇ ਆਂਦਾ ਹੈ ਕਿ ਸਜ਼ਾ ਜਿਹੜੀ ਹੈਗੀ ਹੈ ਇਹ ਦਿਵਾਉਣ ਵਿੱਚ ਕੌਣ ਵਿਅਕਤੀ ਜ਼ਿੰਮੇਵਾਰ ਸੀ ਜਿਸ ਨੇ ਮੋਤੀ ਰਾਮ ਮਹਿਰਾ ਨੂੰ ਇੰਨੀ ਖਤਰਨਾਕ ਤੇ ਰੂਹ ਕੰਬਾਊ ਸਜ਼ਾ ਦਵਾਈ। ਇਹਦੇ ਬਾਰੇ ਵਿੱਚ ਸਾਨੂੰ ਬਹੁਤ ਡੂੰਘਾਈ ਦੇ ਨਾਲ ਦੇਖਣਾ ਹੋਏਗਾ ਕਿ ਕਿਹੜਾ ਵਿਅਕਤੀ ਹੈ ਜਿਸ ਨੇ ਚੁਗਲੀ ਕੀਤੀ। ਉਹ ਵਿਅਕਤੀ ਸੀ ਗੰਗੂ ਦਾ ਭਰਾ ਪਰਮਾ ਰਸੋਈਆ। ਪਰਮਾ ਗੰਗੂ ਦਾ ਭਰਾ ਸੀ, ਜਿਹੜਾ ਕਿ ਵਜ਼ੀਰ ਖਾਂ ਦੇ ਜੇਲ੍ਹ ਦੇ ਵਿੱਚ ਰਸੋਈਆ ਸੀ। ਕੈਦੀਆਂ ਨੂੰ ਜਿੰਨਾ ਖਾਣਾ ਬਣਾਇਆ ਜਾਂਦਾ ਸੀਗਾ ਉਹ ਪਰਮਾ ਹੀ ਬਣਵਾਉਂਦਾ ਸੀ ਤੇ ਅੱਗੇ ਕੈਦੀਆਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਮੋਤੀ ਰਾਮ ਮਹਿਰਾ ਦੀ ਹੁੰਦੀ ਸੀ। ਸੋ ਇਸ ਕਰਕੇ ਜਦੋਂ ਖਾਣਾ ਰਸੋਈ ਦੇ ਵਿੱਚ ਬਣਿਆ ਤਾਂ ਮੋਤੀ ਰਾਮ ਮਹਿਰਾ ਬਾਰੇ ਪਰਮਾ ਨੂੰ ਸਾਰਾ ਪਤਾ ਲੱਗ ਗਿਆ ਕਿ ਮੋਤੀ ਰਾਮ ਮਹਿਰਾ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਲੈ ਕੇ ਗਿਆ, ਕਿਉਂਕਿ ਜਦੋਂ ਉਹ ਦੁੱਧ ਲੈ ਕੇ ਗਿਆ ਸੀ ਤਾਂ ਉਸ ਨੇ ਕੁਝ ਪੈਸੇ ਰਿਸ਼ਵਤ ਦੇ ਵੀ ਦਿੱਤੇ ਸੀਗੇ। ਜਿਹੜੇ ਸੁਰੱਖਿਆ ਗਾਰਡ ਖੜੇ ਸੀਗੇ ਉਹਨਾਂ ਨੂੰ ਪੈਸੇ ਦਿੱਤੇ ਗਏ ਤਾਂ ਹੀ ਉਹਨੂੰ ਅੰਦਰ ਜਾਣ ਦਿੱਤਾ ਗਿਆ। ਹੁਣ ਸਾਹਿਬਜ਼ਾਦਿਆਂ ਨੂੰ ਸਜ਼ਾ ਦੇ ਦਿੱਤੀ ਗਈ, ਮਾਤਾ ਗੁਜਰੀ ਜੀ ਆਪਣਾ ਸਰੀਰ ਛੱਡ ਗਏ, ਤਾਂ ਉਸ ਤੋਂ ਬਾਅਦ ਫੇਰ ਪਰਮੇ ਦੁਆਰਾ ਵਜ਼ੀਰ ਖਾਂ ਦੇ ਕੋਲੇ ਇਹ ਚੁਗਲੀ ਕੀਤੀ ਗਈ ਕਿ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਦੁੱਧ ਮੋਤੀ ਰਾਮ ਮਹਿਰੇ ਦੁਆਰਾ ਦੁੱਧ ਪਿਲਾਇਆ ਗਿਆ ਸੀ, ਸੋ ਇਸ ਨੂੰ ਵੀ ਸਜ਼ਾ ਦਿੱਤੀ ਜਾਏ। ਸੋ ਵਜ਼ੀਰ ਖਾਨ ਨੂੰ ਜਦੋਂ ਇਹ ਪਤਾ ਲੱਗਿਆ ਤਾਂ ਉਸਨੇ ਤੁਰੰਤ ਹੁਕਮ ਜਾਰੀ ਕਰ ਦਿੱਤਾ ਕਿ ਮੋਤੀ ਰਾਮ ਮਹਿਰਾ ਉਸ ਦੇ ਸਾਰੇ ਪਰਿਵਾਰ ਨੂੰ ਲਿਆਂਦਾ ਜਾਏ ਤੇ ਸਾਰੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਕੋਹਲੂ ਦੇ ਵਿੱਚ ਪਹਿਲਾਂ ਉਸ ਦਾ ਬੇਟਾ, ਫਿਰ ਉਸ ਦੀ ਪਤਨੀ, ਉਸ ਦੀ ਮਾਤਾ ਪਿਤਾ ਤੇ ਫਿਰ ਉਸ ਨੂੰ ਪੀੜਿਆ ਗਿਆ।
ਹੁਣ ਇਸ ਤੋਂ ਪਹਿਲਾਂ ਉਹਦੇ ਸਾਹਮਣੇ ਦੋ ਆਫਰ ਰੱਖੇ ਗਏ। ਇੱਕ ਤਾਂ ਇਹ ਸੀ ਕਿ ਇਸਲਾਮ ਨੂੰ ਸਵੀਕਾਰ ਕਰੇ, ਦੂਜਾ ਇਹ ਸੀ ਮੌਤ। ਮੋਤੀ ਰਾਮ ਮਹਿਰਾ ਨੇ ਕਿਹਾ ਕਿ ਮੈਂ ਇਸਲਾਮ ਸਵੀਕਾਰ ਨਹੀਂ ਕਰਨਾ ਹੈ। ਸੋ ਉਸ ਨੂੰ ਮੌਤ ਦੀ ਸਜ਼ਾ ਜਿਹੜੀ ਹੈਗੀ ਹੈ ਦਿੱਤੀ ਗਈ। ਪਹਿਲਾਂ ਉਸ ਦੇ ਬੱਚੇ ਨੂੰ ਜਦੋਂ ਪੀੜਿਆ ਗਿਆ, ਤੁਸੀਂ ਆਪ ਅੰਦਾਜ਼ਾ ਲਗਾਓ, ਇੱਕ ਕੋਹਲੂ ਦੇ ਵਿੱਚ ਦੋ ਰੋਲਰ ਚੱਲਦੇ ਆ, ਉਹਨਾਂ ਦੇ ਵਿੱਚ ਜਦੋਂ ਅਸੀਂ ਪੈਰਾਂ ਨੂੰ ਵਿੱਚ ਕਰਾਂਗੇ ਕਿੰਨਾ ਜ਼ਿਆਦਾ ਦਰਦ ਹੋਏਗਾ, ਸਾਰਾ ਸਰੀਰ ਕਿਵੇਂ ਜਿਹੜਾ ਹੈਗਾ ਪੀੜ ਦਿੱਤਾ ਜਾਏਗਾ। ਜਿਵੇਂ ਘਲਾੜੀ ਦੇ ਵਿੱਚ ਗੰਨਾ ਪੀੜਿਆ ਜਾਂਦਾ ਹੈ, ਇਸ ਤਰ੍ਹਾਂ ਕੋਹਲੂ ਦੇ ਵਿੱਚ ਸਰੀਰ ਨੂੰ ਪੀੜਿਆ ਜਾਂਦਾ ਹੈ। ਸੋ ਇੰਨੀ ਭਿਆਨਕ ਸਜ਼ਾ ਜਿਹੜੀ ਹੈਗੀ ਹੈ ਉਹ ਦਿੱਤੀ ਗਈ। ਸਜ਼ਾ ਦਿਵਾਉਣ ਵਾਲਾ ਗੰਗੂ ਦਾ ਭਰਾ ਸੀ ਪਰਮਾ ਰਸੋਈਆ। ਹੁਣ ਇਹ ਦੋਨੋਂ ਭਰਾਵਾਂ ਬਾਰੇ ਮੈਂ ਇੱਕ ਦੱਸ ਦਿਆਂ ਕਿ ਗੰਗੂ ਵੀ ਜਿਹੜੇ ਹਿੰਦੂ ਰਾਜੇ ਸੀਗੇ ਉਹਨਾਂ ਦਾ ਜਸੂਸ ਮੰਨਿਆ ਜਾਂਦਾ। ਇਹ ਕੋਈ ਰਸੋਈਆ ਤੇ ਨਹੀਂ ਸੀਗਾ, ਇਹਦਾ ਭਰਾ ਰਸੋਈਆ ਸੀਗਾ। ਇਸ ਕਰਕੇ ਗੰਗੂ ਬ੍ਰਾਹਮਣ ਅਸੀਂ ਲੋਕ ਬੋਲਦੇ ਆ ਤੇ ਗੰਗੂ ਰਸੋਈਆ ਕਹਿ ਦਿੰਦੇ ਆ, ਜੋ ਕਿ ਗਲਤ ਹੈ। ਤੇ ਇਹਦਾ ਪਰਮਾ ਭਰਾ ਨੇ ਹੀ ਸਾਰੀ ਚੁਗਲੀ ਕੀਤੀ ਸੀਗੀ ਤੇ ਪਰਮੇ ਕਰਕੇ ਹੀ ਮੋਤੀ ਰਾਮ ਮਹਿਰਾ ਤੇ ਉਹਦਾ ਸਾਰਾ ਪਰਿਵਾਰ ਜਿਹੜਾ ਹੈਗਾ ਉਸ ਉੱਤੇ ਰੂਹ ਕੰਬਾਊ ਜਿਹੜਾ ਹੈਗਾ ਜ਼ੁਲਮ ਹੋਇਆ। ਤੇ ਅੱਜ ਵੀ ਅਸੀਂ ਉਸ ਨੂੰ ਯਾਦ ਕਰਦੇ ਹਾਂ ਔਰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਕਿ ਉਸ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕਰਦੇ ਹੋਏ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਉਸ ਔਖੀ ਘੜੀ ਦੇ ਵਿੱਚ ਸੇਵਾ ਕੀਤੀ। ਤੇ ਜਦੋਂ ਤੱਕ ਸਿੱਖ ਜਾਂ ਧਰਮ ਰਹੇਗਾ ਉਦੋਂ ਤੱਕ ਸਾਰੇ ਸਿੱਖ ਜਿਹੜੇ ਹੈਗੇ ਆ ਇਸ ਦੀ ਕੀਤੀ ਗਈ ਇਸ ਸੇਵਾ ਨੂੰ ਹਮੇਸ਼ਾ ਯਾਦ ਰੱਖਣਗੇ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਬਾਕੀ ਕਿਹਨਾਂ ਲੋਕਾਂ ਨੇ ਕੀ ਕੀ ਕੀਤਾ, ਉਹਨਾਂ ਦਾ ਕਿਆ ਕਿਆ ਹੋਇਆ, ਇਹ ਵੀ ਅਸੀਂ ਆਉਣ ਵਾਲੇ ਵੀਡੀਓਜ਼ ਦੇ ਵਿੱਚ ਆਪ ਜੀ ਨੂੰ ਦੱਸਾਂਗੇ। ਇਹਦੇ ਨਾਲ ਹੀ ਅੱਜ ਦਾ ਵੀਡੀਓ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।